ਸਾਨੂੰ ਬਚਾਓ ਜੀ। ਕਿਉਂ ਜੀ, ਤੁਹਾਨੂੰ ਕਿਉਂ ਬਚਾਈਏ ਵੀ? ਅਕਾਲੀ ਦਲ ਬਚਾ ਲਓ ਕਹਿੰਦੇ। ਲੈ ਦੱਸ, ਕਿਉਂ ਬਚਾ ਲਈਏ ਵੀ ਅਕਾਲੀ ਦਲ? ਠੇਕਾ ਲਿਆ ਸੀ ਅਕਾਲੀ ਦਲ ਬਚਾਉਣ ਦਾ? ਨਾ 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 ਨਾ, ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ। ਅਕਾਲੀ ਦਲ ਬਚਾ ਲਓ। ਲੈ ਹੋਰ ਕੌਣ ਆ ਜਾਣਗੇ? Bhagwant Mann ਹੋਰੀ ਆ ਜਾਣਗੇ ਨਾ, ਮਹਿੰਦਰ ਮਾਸਟਰ ਦਾ ਮੁੰਡਾ ਆ ਜਾਊਗਾ। ਆਹੀ ਤਾਂ ਦੁੱਖ ਹੈ ਹੁਣ। ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ, ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰਾਇਲਟੀ ਚਾਹੀਏ। ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ? ਉਹ ਤਾਂ ਕਦੇ ਬੋਲੇ ਨਹੀਂ। ਉਦੋਂ ਮੰਤਰੀ ਸੀ, ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ। ਹੁਣ Bhagwant Mann ਆ ਗਿਆ, ਹੁਣ ਸਾਰੀਆਂ ਗੱਲਾਂ ਵਾਸਤੇ Bhagwant Mann ਦੋਸ਼ੀ ਹੈ। ਬਸ ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ 'ਚ। ਮੈਨੂੰ ਬੜਾ ਵਧੀਆ ਲੱਗਿਆ, ਮੈਂ ਕਿਹਾ ਚਲੋ ਸ਼ੁਕਰ ਹੈ, ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ, ਨਹੀਂ ਤਾਂ ਪਾਣੀ ਕਿੱਥੇ ਯਾਦ ਨਹੀਂ ਗਾਈ ਗੱਲ ਨਹੀਂ, ਬਾਤ ਨਹੀਂ ਯਾਰ। ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ, ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ, ਮੈਨੂੰ ਇੱਕ ਸੀਟ ਚਾਹੀਦੀ ਹੈ, ਅਕਾਲੀ ਦਲ ਕੇ ਪਾਸ वो सीट है, क्या हरसिमरत जी आप ਐਨਡੀਏ ਕੀ ਸਪੋਰਟ करेंगे? ਮੈਂ ਕਿਹਾ ਜੀ ਚੱਪਲਾਂ ਨਹੀਂ ਪਾਉਣੀਆਂ ਨੇ। ਇਹ ਕੋ ਮੈਂ ਕਿਹਾ ਜੀ ਮਨ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ, ਜਿਵੇਂ ਕਹੋਗੇ ਉਵੇਂ, ਬਸ ਜੀ ਬਾਬਾ ਨਿਬੜ ਗਿਆ ਗੱਲ, ਨਿਬੜ ਗਈ ਗੱਲ, ਨਿਬੜ ਗਈ ਬਸ। ਇਹਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣੇ ਆ ਮੰਤਰੀ, ਉੱਥੇ ਚਲੇ ਜਾਣਗੇ ਇਹ। ਇੰਨੇ ਭੁੱਖੇ ਨੇ ਕੁਰਸੀ ਦੇ ਇਹ। 24 ਘੰਟੇ ਕੁਰਸੀ ਕੁਰਸੀ। ਉਹ ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ ਹੈ? 25 ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣ ਲਏ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ। ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ, ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਦੋਂ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼ ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗਾ ਮੈਂ।